ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਖਾਲੀ ਕੋ ਨਹੀਂ, ਮੇਰੇ ਪ੍ਰਭ ਮੇਲ ਮਿਲਾਏ। ਸਤਿਗੁਰ ਕਾ ਦਰਸ਼ਨ ਸਫਲ ਹੈ, ਜਿਹਾ ਕੋ ਇੱਛੈ ਤੇਹਾ ਫਲ ਪਾਏ।
ਹਾਂ, ਸਤਿਗੁਰ ਤੇ ਖਾਲੀ ਕੋ ਨਹੀਂ ਮੇਰੇ ਪ੍ਰਭ ਮੇਲ ਮਿਲਾਏ। ਸਤਿਗੁਰ ਤਾਂ ਸਾਰਿਆਂ ਦੇ ਵਿੱਚ ਹੈ, ਪਰ ਪ੍ਰਭ ਮਿਲਾਵੇ, ਮੇਰਾ ਪ੍ਰਭ ਮਿਲਾਵੇ ਤਾਂ ਕੋਈ ਮਿਲੇ। ਸਤਿਗੁਰ ਕਾ ਦਰਸ਼ਨ ਸਫਲ ਹੈ, ਜੇ ਸਤਿਗੁਰ ਮਿਲ ਜਵੇ, ਦਰਸ਼ਨ ਹੋ ਜਵੇ ਸਤਿਗੁਰ ਦਾ, ਤਾਂ ਸਫਲਤਾ ਜੋ ਕੰਮ ਕਰਨ ਆਏ ਸੀ ਉਹ ਸਫਲਤਾ ਪੂਰਵਕ ਕੰਮ ਕਰਕੇ ਘਰ ਚਲੇ ਜਾਵਾਂਗੇ। ਜਿਵੇਂ ਕੋਈ ਪਾਸ ਹੋ ਗਿਆ, ਸਫਲ ਹੋ ਗਿਆ, ਤਾਂ ਸਕੂਲ ਛੁੱਟ ਗਿਆ। ਆ ਜਿਹੜਾ ਸਕੂਲ ਹੈ ਨਾ ਭਵਸਾਗਰ, ਇਹ ਜੋ ਪੜ੍ਹਨ ਸੁਣਨ ਆਏ ਹੋਏ ਆ, ਇਹ ਪੜ੍ਹਾਈ ਪੂਰੀ ਕਰਕੇ ਘਰ ਚਲੇ ਜਾਈਏ। ਸਤਿਗੁਰ ਕਾ ਦਰਸ਼ਨ ਸਫਲ ਹੈ, ਜਿਹਾ ਕੋ ਇੱਛੇ ਤੇ ਫਲ ਪਾਏ। ਉਹਦੇ ਚ ਜੋ ਇੱਛੂਗਾ, ਇੱਛਾ ਕਰੂਗਾ, ਸਤਿਗੁਰ ਕੋਲੋਂ ਉਹੀ ਮਿਲ ਜੂਗਾ, ਜੇ ਦਰਸ਼ਨ ਹੋ ਜਵੇ ਪਰ ਤਾਂ। ਹਾਂਜੀ,
ਗੁਰ ਕਾ ਸ਼ਬਦ ਅੰਮ੍ਰਿਤ ਹੈ, ਸਭ ਤ੍ਰਿਸ਼ਨਾ ਭੁਖ ਗਵਾਏ। ਹਰ ਰਸ ਪੀ ਸੰਤੋਖ ਹੋਆ, ਸੱਚ ਵਸਿਆ ਮਨ ਆਏ।
ਗੁਰ ਕਾ ਸ਼ਬਦ ਹੈ ਜਿਹੜਾ, ਜਿਹੜਾ ਗੁਰ ਕਾ ਉਪਦੇਸ਼ ਹੈ, Gurbani ਹੈ, ਅੰਮ੍ਰਿਤ ਹੈ, ਇਹ ਅੰਮ੍ਰਿਤ ਬਾਣੀ ਹੈ। ਇਹਦੇ ਨਾਲ ਸਭ ਤ੍ਰਿਸ਼ਨਾ ਭੁੱਖ ਗਵਾਏ, ਇਹ ਸਾਰੀ ਤ੍ਰਿਸ਼ਨਾ ਔਰ ਭੁੱਖ ਗਵਾ ਦਿੰਦੀ ਹੈ। ਮਾਇਆ ਦੀ ਤ੍ਰਿਸ਼ਨਾ ਔਰ ਭੁੱਖ ਨਹੀਂ ਰਹਿੰਦੀ ਇਹਦੇ ਨਾਲ, ਇਹਦੇ ਗਿਆਨ ਨਾਲ ਮਨ ਸੰਤੋਖੀ ਹੋ ਜਾਂਦਾ ਹੈ। ਹਰ ਰਸ ਪੀ ਸੰਤੋਖ ਹੋਆ, ਜਿਹਨੇ ਹਰ ਰਸ ਪੀ ਲਿਆ ਉਹਨੂੰ ਸੰਤੋਖ ਹੋ ਜਾਂਦਾ, ਮਾਇਆ ਦੀ ਭੁੱਖ ਪਿਆਸ ਨਹੀਂ ਰਹਿੰਦੀ। ਹੋਆ ਸੱਚ ਵਸਿਆ ਮਨ ਆਏ, ਮਨ ਅੰਦਰ ਸੱਚ ਹਮੇਸ਼ਾ ਲਈ ਟਿਕ ਜਾਂਦਾ, ਵਸ ਜਾਂਦਾ। ਹਾਂਜੀ,
ਸੱਚ ਧਿਆਏ ਅਮਰਾ ਪਦ ਪਾਇਆ, ਅਨਹਦ ਸ਼ਬਦ ਵਜਾਏ। ਸੱਚੋ ਦਹਿ ਦਿਸ ਪਸਰਿਆ, ਗੁਰ ਕੇ ਸਹਿਜ ਸੁਭਾਏ।
ਜਿਨ੍ਹਾਂ ਦਾ ਧਿਆਨ ਸੱਚ ਦੇ ਨਾਲ ਜੁੜ ਜਾਂਦਾ ਹੈ ਉਹ ਅਮਰ ਹੋ ਜਾਂਦੇ ਨੇ, ਅਮਰਾ ਪਦ ਮਿਲ ਜਾਂਦਾ ਉਹਨਾਂ ਨੂੰ, ਸਦਾ ਲਈ ਅਮਰ, ਜੀਵਨ ਮਰਨ ਤੋਂ ਮੁਕਤ ਹੋ ਜਾਂਦੇ ਨੇ। ਅਨਹਦ ਸ਼ਬਦ ਵਜਾਏ, ਉਹਨਾਂ ਦੇ ਅੰਦਰ ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ। ਅਨਹਦ ਸ਼ਬਦ ਵੱਜ ਆਏ, ਉਹਨਾਂ ਦੇ ਅੰਦਰ ਅਨਹਦ ਸ਼ਬਦ ਪ੍ਰਗਟ ਹੋ ਜਾਂਦਾ ਹੈ, ਸ਼ਬਦ Guru ਪ੍ਰਗਟ ਹੋ ਜਾਂਦਾ ਹੈ। ਸੱਚੋਂ ਦਹਿ ਦਿਸ ਪਸਰਿਆ, ਸੱਚ ਤੋਂ ਸੱਚ ਤੋਂ ਹੀ ਸਾਰਾ ਦਹਿ ਦਿਸ ਦਾ ਪਸਾਰਾ ਹੋਇਆ ਹੋਇਆ। ਗੁਰ ਕੈ ਸਹਿਜ ਸੁਭਾਏ, ਜਿਹੜਾ ਗੁਰ ਹੈ ਜਦੋਂ ਗਿਆਨ ਨੇ ਸਹਿਜ ਅਵਸਥਾ ਟਿਕਾਤਾ ਮਨ ਨੂੰ, ਗੁਰ ਕੇ ਸਹਿਜ ਸੁਭਾਏ, ਸਾਰਾ ਪਸਾਰਾ ਜਿਹੜਾ ਸੱਚ ਤੋਂ ਹੋਇਆ ਹੋਇਆ ਇਹਦੇ ਵਿੱਚ ਹੀ ਆਨੰਦ ਨਾਲ ਟਿਕ ਜਾਂਦਾ। ਫਿਰ ਇਹ ਭਾਵਨਾ ਇਹਦੇ ਵਿੱਚ ਹੀ ਜੁੜ ਜਾਂਦੀ ਹੈ, ਉਹਦੀ ਬਾਹਰਲੀ ਇੱਛਾ ਨਹੀਂ ਰਹਿੰਦੀ।
ਸੰਤੋਖ ਦੇ ਦਾਇਰੇ ਤੋਂ ਬਾਹਰਲੀ ਭੁੱਖ ਪਿਆਸ ਰਹਿੰਦੀ ਹੋਈ ਨਹੀਂ। ਹਾਂਜੀ,
Nanak ਜਿਨ ਅੰਦਰ ਸੱਚ ਹੈ, ਸੇ ਜਨ ਛਪੈ ਨਾ ਕਿਸੈ ਦੇ ਛਪਾਏ।
Guru Nanak ਦੇਵ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਸੱਚ ਹੈਗਾ ਹੈ, ਉਹ ਜਨ ਜਿਹੜੇ ਨੇ, ਉਹ ਮਨੁੱਖ ਨੇ ਜਿਹੜੇ, ਜੇ ਕੋਈ ਉਹਨੂੰ ਛਪਾਉਣਾ ਚਾਹੇ ਛਪਦੇ ਨਹੀਂ। ਜਿਵੇਂ ਸੂਰਜ ਨੂੰ ਕੋਈ ਢਕਣਾ ਚਾਹੇ ਬੱਦਲ ਬੱਦਲੀ ਕਾਹਨੂੰ ਢਕਿਆ ਜਾਂਦਾ? ਜੇ ਗਰਦ ਉੱਡ ਕੇ ਵੀ ਸੂਰਜ ਨੂੰ ਢਕਣਾ ਚਾਹੇ ਕਾਹਨੂੰ ਢੱਕ ਹੁੰਦਾ ਸੂਰਜ? ਉਹ ਕਿਸੇ ਦੇ ਛਪਾਏ ਨਹੀਂ ਛਪਦੇ। ਹਾਂ, ਮਨਮੁਖ ਉਹਨਾਂ ਨੂੰ ਛਪਾਉਣ ਦੀ ਕੋਸ਼ਿਸ਼ ਕਰਦੇ ਨੇ। ਮਨਮੁਖ ਬੜਾ ਯਤਨ ਕਰਦੇ ਨੇ ਵੀ ਉਹਨਾਂ ਦੀ ਗੱਲ ਜਿੰਨੀ ਘੱਟ ਹਾਈਲਾਈਟ ਹੋਵੇ, ਅੱਵਲ ਤਾਂ ਹਾਈਲਾਈਟ ਹੋਵੇ ਹੀ ਨਾ, ਕਿਸੇ ਨੂੰ ਸੁਣੇ ਹੀ ਨਾ। ਜੇ ਸੁਣੇ ਤਾਂ ਬਹੁਤ ਘੱਟ ਸੁਣੇ, ਜੇ ਘੱਟ ਵੀ ਸੁਣੇ ਤਾਂ ਉਹਨੂੰ ਤੋੜ ਮਰੋੜ ਐਸਾ ਦਈਏ ਠੀਕ ਨਾ ਸੁਣੇ। ਇਹ ਮਨਮੁਖਾਂ ਦੀ ਕਾਰ ਰਹਿੰਦੀ ਹੈ ਹਰ ਵਕਤ। ਗੁਰੂ ਘਰ 'ਚ ਵੀ ਰਹੀ ਹੈ, ਭਗਤਾਂ ਵੇਲੇ ਵੀ ਰਹੀ ਹੈ, ਹੁਣ ਵੀ ਇਹੀ ਹੈ। ਹੁਣ ਪੂਰਾ ਜ਼ੋਰ ਲੱਗਿਆ ਪਿਆ ਵਿਰੋਧੀਆਂ ਦਾ, ਜਿਹੜੇ ਸੱਚ ਦੇ ਵਿਰੋਧੀ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਸੱਚ ਦੀ ਗੱਲ ਜਿਹੜੀ ਹੈ ਪਬਲਿਕ ਤੱਕ ਨਾ ਪਹੁੰਚੇ, ਕੂੜ ਦੀ ਜਿਹੜੀ ਉਹ ਕਰ ਰਹੇ ਨੇ ਪਹਿਲਾਂ ਕੂੜ ਦਾ ਪ੍ਰਚਾਰ, ਉਹੀ ਰਹੇ, ਉਹ 'ਚ ਬਦਲਾਅ ਨਾ ਆਵੇ। ਕੁਝ ਉਹਨਾਂ ਦੇ ਨਾਲ ਦੇ ਵੀ ਨੇ ਲੋਕ ਜਿਹੜੇ ਉਹਨਾਂ ਨਾਲ ਵੋਟਾਂ ਬਾਟਾਂ 'ਚ ਸਹਿਯੋਗ ਦੇਣ ਵਾਲੇ ਨੇ, ਉਹ ਵੀ ਨਾਰਾਜ਼ ਨਾ ਹੋ ਜਾਣ, ਇਹ ਵੀ ਡਰ ਹੈ ਉਹਨਾਂ ਨੂੰ। ਮਾਇਆਧਾਰੀਆਂ ਨੂੰ ਬੜੇ ਡਰ ਰਹਿੰਦੇ ਹੁੰਦੇ ਨੇ ਮਾਇਆ ਦੇ। ਉਹ ਸੱਚ ਤੇ ਉਹਨਾਂ ਨੇ ਕੀ ਲੈਣਾ ਹੁੰਦਾ, ਉਹ ਤਾਂ ਮਾਇਆਧਾਰੀ ਹੁੰਦੇ ਨੇ। ਹਾਂਜੀ,
ਮਹੱਲਾ ਤੀਜਾ। ਗੁਰ ਸੇਵਾ ਤੇ ਹਰ ਪਾਈਐ, ਜਾ ਕੋ ਨਦਰ ਕਰੇ, ਮਾਨਸ ਤੇ ਦੇਵਤੇ ਭਏ, ਸੱਚੀ ਭਗਤੀ ਜਿਸ ਦੇ।
Gurbani ਦੀ ਵਿਚਾਰ ਇਹ ਤਾਂ ਹਰ ਹਰ ਦੀ ਪ੍ਰਾਪਤੀ ਹੋ ਜਾਂਦੀ ਹੈ, ਹਰ ਦੀ ਪ੍ਰਾਪਤੀ ਹੋ ਜਾਂਦੀ, ਆਪਣੇ ਮੂਲ ਨਾਲ ਜੁੜ ਜਾਈਦਾ, ਆਪਣੇ ਮੂਲ ਨਾਲ ਜੁੜ ਜਾਈਦਾ, ਐਸਾ ਗਿਆਨ ਪ੍ਰਾਪਤ ਹੁੰਦਾ, ਮੂਲ ਤੱਕ ਲੈ ਜਾਂਦਾ, ਆਪਣੇ ਤੱਕ ਇੱਕ ਕਰ ਦਿੰਦਾ ਇਹ ਮੂਲ ਨਾਲ। ਜਾ ਕੋ ਨਜ਼ਰ ਕਰੇ, ਪਰ ਕਿਹਦੇ ਤੇ ਹੁੰਦਾ? ਜਿਹਦੇ ਤੇ ਮਿਹਰ ਹੋ ਜਾਏ, ਕਿਰਪਾ ਹੋ ਜਾਏ, ਜਿਹਨੂੰ ਸਮਝ ਆ ਜਾਏ। ਮਿਹਰ ਤੇ ਬਿਨਾਂ ਸਮਝ ਨਹੀਂ ਆਉਂਦੀ, ਕਿਰਪਾ ਤੇ ਬਿਨਾਂ ਸਮਝ ਨਹੀਂ ਆਉਂਦੀ। ਜਿਹਨੂੰ ਧੀਰਜ ਦੇਵੇ, ਧੀਰਜ ਨਾਲ ਵਿਚਾਰੇ, ਤਾਂ ਫਿਰ ਉਹ ਵਿਚਾਰ ਕੇ ਸਮਝ ਕੇ ਆਪਣੇ ਮੂਲ ਨਾਲ ਜੁੜ ਜਾਂਦਾ ਹੈ। ਮਾਨਸ ਤੇ ਦੇਵਤੇ ਭਏ, ਉਹ ਮਨੁੱਖ ਤੋਂ ਦੇਵਤੇ ਬਣ ਜਾਂਦੇ ਨੇ। ਸੱਚੀ ਭਗਤੀ ਜਿਸ ਦੇ, ਜਿਹਨੂੰ ਸੱਚੀ ਭਗਤੀ ਦੀ ਪ੍ਰਾਪਤੀ, ਸੱਚੀ ਭਗਤੀ ਕੀ ਹੈ? Gurbani ਦਾ ਸਹੀ ਗਿਆਨ, ਐਗਜ਼ੈਕਟ ਗਿਆਨ, ਐਗਜ਼ੈਕਟ ਵਿਚਾਰਧਾਰਾ Gurbani ਦੀ ਸਮਝ ਆ ਜਾਣੀ ਹੀ ਸੱਚੀ ਭਗਤੀ ਹੈ। ਸੱਚੀ ਬਾਣੀ ਹੈ, ਇਹਦੀ ਬਿਲਕੁਲ ਹੂਬਹੂ ਸਮਝ, ਵੀਸ ਵਿਸਵੇ ਦੀ ਸਮਝ ਆ ਜਾਵੇ, ਉਹ ਸੱਚੀ ਭਗਤੀ ਹੈ। ਸੱਚੀ ਭਗਤੀ ਜਿਹਨੂੰ ਮਿਲ ਜਾਂਦੀ ਹੈ, ਦੇਵਤਾ ਦੇਵਤਾ।
ਦੇਵਤਾ ਹੋ ਜਾਂਦਾ ਹੈ। ਠੀਕ ਹੈ, ਜਿਵੇਂ ਆਸਾ ਕੀ ਵਾਰ ਚ ਵੀ ਲਿਖਿਆ ਹੈ, ਜਿਨ ਮਾਨਸ ਤੇ ਦੇਵਤੇ ਕੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹਉਮੈ ਮਾਰ ਮਿਲਾਇਨ, ਗੁਰ ਕੈ ਸ਼ਬਦ ਸੁੱਚੇ, Nanak ਸਹਜੇ ਮਿਲ ਰਹੇ, ਨਾਮ ਵਡਿਆਈ ਦੇ।
ਹਉਮੈ ਉਹਨਾਂ ਦੀ ਮਰ ਜਾਂਦੀ ਹੈ। ਹਉਮੈ ਮਾਰ ਮਿਲਾਇਨ, ਹਉਮੈ ਨੂੰ ਮਾਰ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਸੱਚ ਹਉਮੈ ਨੂੰ ਮਾਰ ਕੇ ਅੰਦਰਲਾ ਮਨ, ਅੰਤਰਾਤਮਾ ਹਉਮੈ ਉਹਨਾਂ ਦੀ ਹਉਮੈ ਮਾਰ ਕੇ ਆਪਣੇ ਨਾਲ ਮਿਲਾ ਲੈਂਦਾ। ਗੁਰ ਕੈ ਸ਼ਬਦ, ਇਹ ਗੁਰ ਕੇ ਸ਼ਬਦ ਨਾਲ ਸੁੱਚੇ ਹੋ ਜਾਂਦੇ ਨੇ। ਪਹਿਲਾਂ ਗੁਰ ਕੇ ਉਪਦੇਸ਼ ਨਾਲ ਉਹਨਾਂ ਨੂੰ ਸੁੱਚੇ ਕਰ ਦਿੰਦਾ, ਫਿਰ ਉਹਨਾਂ ਦੇ ਵਿੱਚ ਸੱਚ ਪੈ ਜਾਂਦਾ ਹੈ। ਸੁੱਚ ਹੋਵੇ ਤਾਂ ਸੱਚ ਪਾਈਐ। ਪਹਿਲਾਂ ਸੁੱਚੇ ਹੋ ਜਾਂਦਾ ਭਾਂਡਾ, ਮਨ ਸੁੱਚਾ ਹੋ ਜਾਂਦਾ, ਫਿਰ ਉਹ 'ਚ ਸੱਚ ਪੈ ਜਾਂਦਾ। ਸੱਚ ਔਰ ਉਹ ਇੱਕੇ ਹੋ ਜਾਂਦੇ ਨੇ, ਸਚਿਆਰੇ ਹੋ ਜਾਂਦਾ ਮਨ, ਤਾਂ ਸੱਚ ਨਾਲ ਜੁੜ ਜਾਂਦਾ। Nanak ਸਹਿਜੇ ਮਿਲ ਰਹੇ, ਫਿਰ ਕਹਿੰਦੇ ਐ ਟਿਕੀ ਹੋਈ ਅਵਸਥਾ 'ਚ ਦੋਏ ਮਿਲੇ ਰਹਿੰਦੇ ਨੇ ਚਿੱਤ ਮਨ। ਸਹਿਜ ਅਵਸਥਾ 'ਚ, ਟਿਕੀ ਹੋਈ ਅਵਸਥਾ, ਜਾਗਰਤ ਅਵਸਥਾ 'ਚ ਮਿਲ ਜਾਂਦੇ ਨੇ ਨਾਮ ਵਡਿਆਈ ਦੇ। ਫਿਰ ਉਹਨਾਂ ਨੂੰ ਨਾਮ ਦੀ ਵਡਿਆਈ ਮਿਲਦੀ ਹੈ, ਫਿਰ ਉਹ Gurbani ਉਚਾਰਨ ਕਰਦੇ ਨੇ। ਫਿਰ ਖਸਮ ਕੀ ਬਾਣੀ ਆਉਂਦੀ ਹੈ, ਜੈਸੇ ਮੈਂ ਆਵੇ ਖਸਮ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਫਿਰ ਉਹ ਐਸਾ ਹੀ ਗਿਆਨ ਕਰਦੇ ਨੇ ਜੈਸਾ ਖਸਮ ਕੀ ਬਾਣੀ ਉਹਨਾਂ ਨੂੰ ਆਉਂਦੀ ਹੈ, ਜੈਸੀ ਬਾਣੀ ਫੁਰਦੀ ਹੈ, ਨਾਮ ਫੁਰਦਾ ਹੈ, ਉਹ ਵੈਸਾ ਹੀ ਗਿਆਨ ਕਰਦੇ ਨੇ, ਆਪਣੇ ਕੋਲੋਂ ਕੁਝ ਨਹੀਂ ਕਹਿੰਦੇ। ਹਾਂਜੀ,
ਪੌੜੀ। ਗੁਰ ਸਤਿਗੁਰ ਨਾਮੈ ਕੀ ਵੱਡੀ ਵਡਿਆਈ, ਹਰ ਕਰਤੈ ਆਪ ਵਧਾਈ। ਸੇਵਕ ਸਿੱਖ ਸਭ ਵੇਖ ਵੇਖ ਜੀਵਨ, ਉਹਨਾਂ ਅੰਦਰ ਹਿਰਦੈ ਭਾਈ।
ਗੁਰ ਸਤਿਗੁਰ ਵਿੱਚ ਨਾਮੇ ਕੀ ਵੱਡੀ ਵਡਿਆਈ। ਜਿਹੜਾ ਗੁਰ ਸਤਿਗੁਰ ਹੈ, ਸਤਿਗੁਰ ਦਾ ਜਿਹੜਾ ਗਿਆਨ ਹੈ, ਐ ਕਹਿ ਲੋ ਗੁਰ ਸਤਿਗੁਰ, ਸਤਿਗੁਰ ਦਾ ਗਿਆਨ ਵਿੱਚ ਨਾਮੇ ਕੀ ਵੱਡੀ ਵਡਿਆਈ। ਨਾਮ ਦੀ ਐਡੀ ਵੱਡੀ ਵਡਿਆਈ ਹੈ, ਉਹ ਤੋਂ ਵੱਡੀ ਵਡਿਆਈ ਹੋ ਹੀ ਨਹੀਂ ਸਕਦੀ। ਹੋ ਸਭ ਤੋਂ ਵੱਡੀ ਵਡਿਆਈ ਨਾਮ ਦੀ। ਨਾਮ ਬਾਰੇ ਦੱਸਿਆ, ਨਾਮ ਦੀ ਵਡਿਆਈ ਬਾਰੇ ਜੋ ਦੱਸਿਆ ਠੀਕ ਦੱਸਿਆ, ਸਭ ਤੋਂ ਵੱਡੀ ਵਡਿਆਈ ਦੱਸੀ ਹੈ, ਨਾਮ ਨੂੰ ਵੱਡਾ ਦੱਸਿਆ। ਹਰ ਕਰਤੇ ਆਪ ਵਧਾਈ, ਕਰਤੇ ਪੁਰਖ ਨੇ ਆਪ ਜਿਹੜੀ ਵੱਡੀ ਵਡਿਆਈ ਹੈ ਉਹਨੂੰ ਦੂਜਿਆਂ ਨਾਲੋਂ ਵੱਧ ਚੜ ਕੇ ਦੱਸਿਆ। ਉਹ ਹੈ ਉਹ ਵੱਡੀ ਵੱਡੀ ਕੀਤੀ ਨਹੀਂ ਗਈ ਸੀ ਉਹ ਵੱਡੀ। ਉਹ ਸੇਵਕ ਸਿੱਖ ਸਭ ਵੇਖ ਵੇਖ ਜੀਵਨ, ਇਸ ਨੂੰ ਸਮਝ ਸਮਝ ਕੇ ਸੇਵਕ ਸਿੱਖ ਸਾਰੇ ਸਦ ਜੀਵਨ ਪ੍ਰਾਪਤ ਕਰ ਰਹੇ ਨੇ। ਉਹਨਾਂ ਅੰਦਰ ਹਿਰਦੇ ਭਾਈ, ਉਹਨਾਂ ਦੇ ਅੰਤਰ ਆਤਮਾ ਨੂੰ ਬਹੁਤ ਹੀ ਚੰਗੀ ਲੱਗਦੀ ਹੈ, ਭਾਉਂਦੀ ਹੈ। ਇਸ ਕਰਕੇ ਉਹ ਸਤ ਜੀਵਨ ਸਦਾ ਸੁਖ ਉਹ ਮਹਿਸੂਸ ਕਰ ਰਹੇ ਨੇ। ਹਾਂਜੀ,
ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਣ, ਉਹਨਾਂ ਪਰਾਇਆ ਭਲਾ ਨਾ ਸੁਖਾਈ। ਕਿਆ ਹੋਵੇ ਕਿਸ ਹੀ ਕੀ ਝੱਖ ਮਾਰੀ, ਜਾ ਸੱਚੇ ਸਿਉ ਬਣ ਆਈ।
ਜਿਹੜੇ ਨਿੰਦਕ ਦੁਸ਼ਟ ਨੇ, ਇਹ ਨਿੰਦਕ ਦੁਸ਼ਟ ਕੌਣ ਨੇ? ਜਿਨ੍ਹਾਂ ਨੂੰ ਵਡਿਆਈ ਚੰਗੀ ਨਹੀਂ ਲੱਗਦੀ Gurbani ਦੇ ਵਿੱਚ ਜੋ ਕੀਤੀ ਹੋਈ ਆ, ਉਹ ਨਿੰਦਕ ਦੁਸ਼ਟ ਉਹ ਨੇ। ਉਹ ਗੁਰੂ ਘਰ ਤੋਂ ਬੇਮੁਖ ਹੋ ਗਏ ਸੀ, ਚਾਹੇ ਉਹ ਸ੍ਰੀ ਚੰਦ ਸੀ, ਚਾਹੇ ਉਹ ਲਖਮੀ ਚੰਦ ਸੀ, ਚਾਹੇ ਉਹ ਧੀਰਮਲ ਸੀ, ਕੋਈ ਵੀ ਸੀ।
ਉਹ ਹੋਰ ਤਾਂ ਹੋਰ ਕਰਦੇ ਹੀ ਸੀ ਪਹਿਲਾਂ, ਇਹ ਵੀ ਨਿੰਦਕਾਂ ਨਾਲ ਜਾ ਰਲੇ, ਉਹਨਾਂ ਨੂੰ ਨਹੀਂ ਇਹ ਵਡਿਆਈ ਚੰਗੀ ਲੱਗਦੀ। ਉੱਤੋਂ ਉੱਤੋਂ ਕਹਿੰਦੇ ਨੇ ਅਸੀਂ Gurbani ਦੀ ਉਹ ਗੱਲ ਕਰਦੇ ਹਾਂ, ਅੰਦਰੋਂ ਨਹੀਂ ਕਰਦੇ ਹਾਂ। ਇਹ ਸੰਤ ਵੀ ਨੇ, ਆਪਣੇ ਸੰਤਾਂ ਦੀ ਗੱਲ ਕਰਦੇ ਨੇ, Gurbani ਦੀ ਗੱਲ ਨਹੀਂ ਕਰਦੇ। ਵਡਿਆਈ ਕਰਦੇ ਨੇ ਸੰਤਾਂ ਦੀ, ਨਾਂ ਲੈ ਕੇ। ਕਰਤੇ ਪੁਰਖ ਦੀ ਵਡਿਆਈ ਨਹੀਂ ਕਰਦੇ, ਪਰਮੇਸ਼ਰ ਦੀ ਵਡਿਆਈ ਨਹੀਂ ਕਰਦੇ। ਇਹ ਨਿੰਦਕ ਲੋਕ ਨੇ, ਝੱਖ ਮਾਰਦੇ ਨੇ। ਇਹ ਹੁਣ ਵੀ ਹੈਗੇ ਨੇ, ਉਦੋਂ ਵੀ ਸੀ। ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਣ, ਕਰਤੇ ਪੁਰਖ ਦੀ ਵਡਿਆਈ ਉਹਨਾਂ ਨੂੰ ਨਹੀਂ ਭਾਉਂਦੀ। ਉਹਨਾਂ ਨੂੰ ਆਪਣੇ ਸੰਤਾਂ ਦੀ ਵਡਿਆਈ ਭਾਉਂਦੀ ਹੈ, ਉਹਨਾਂ ਨੂੰ ਹੋਰ ਕਿਸੇ ਕਿਸੇ ਦੀ, ਆਪਣੇ ਮਾਂ-ਬਾਪ ਦੀ ਆਪਣੀ ਵਡਿਆਈ ਤਾਂ ਭਾਉਂਦੀ ਹੈ, ਕਰਤੇ ਪੁਰਖ ਦੀ ਨਹੀਂ ਭਾਉਂਦੀ। ਉਹਨਾਂ ਪਰਾਇਆ ਭਲਾ ਨਾ ਸੁਖਾਈ, ਪਰਾਇਆ ਭਲਾ ਨਹੀਂ ਉਹਨਾਂ ਨੂੰ ਚੰਗਾ ਲੱਗਦਾ, ਆਪਣਾ ਭਲਾ ਹੀ ਹੋਵੇ, ਦੂਏ ਦਾ ਹੋਵੇ ਹੀ ਨਾ। Gurbani ਤਾਂ ਸਰਬੱਤ ਦਾ ਭਲਾ ਚਾਹੁੰਦੀ ਹੈ ਨਾ। Gurbani ਤਾਂ ਕਹਿੰਦੀ ਹੈ ਬੁਰੇ ਦਾ ਭਲਾ ਕਰ, ਬੁਰੇ ਦਾ ਵੀ ਭਲਾ ਕਰ, ਪਰ ਉਹ ਨਹੀਂ ਕਿਸੇ ਦਾ ਵੀ ਭਲਾ ਕਰ ਸਕਦੇ, ਸੋਚ ਸਕਦੇ। ਕਿਆ ਹੋਵੇ ਕਿਸ ਹੀ ਕੀ ਝੱਖ ਮਾਰੀ, ਕੀ ਫਰਕ ਪੈਂਦਾ ਜੇ ਉਹ ਲੋਕ ਝੱਖ ਮਾਰਦੇ ਨੇ? ਕਿਸੇ ਦੇ ਝੱਖ ਮਾਰਨਾ ਕੀ ਫਰਕ? Gurbani ਦਾ ਅਸਰ ਜਿਉਂ ਦਾ ਤਿਉਂ ਹੀ ਲੋਕਾਂ ਤੇ ਹੋ ਰਿਹਾ, ਉਹ ਭਾਵੇਂ ਜਿੰਨੀ ਮਰਜ਼ੀ ਝੱਖ ਮਾਰੀ ਜਾਣ, ਇਹਦਾ ਅਸਰ ਹੋ ਕੇ ਹੀ ਰਹਿੰਦਾ। ਜਾਂ ਸੱਚੇ ਸਿਉ ਬਣ ਆਈ, ਜਿਹਦੀ ਸੱਚੇ ਨਾਲ ਬਣ ਆਈ, ਜਿਹੜਾ ਮਨ ਸਚਾਈ ਪਸੰਦ ਹੈ, ਜਿਹਨੂੰ ਸੱਚ ਮਿੱਠਾ ਲੱਗਦਾ ਹੈ, ਜਿਹੜੇ ਮਨ ਨੂੰ, ਉਹ ਇਹ ਝੱਖ ਨੂੰ ਨਹੀਂ ਸੁਣਦਾ। ਜਿਨ੍ਹਾਂ ਨੂੰ ਸੱਚ ਕੌੜਾ ਲੱਗਦਾ ਮਨਮੁਖਾਂ ਨੂੰ, ਉਹ ਉਹਨਾਂ ਦੇ ਉਹਦੇ ਚ ਆ ਜਾਂਦੇ ਨੇ। ਪਰ ਜਿਨ੍ਹਾਂ ਨੂੰ ਸੱਚ ਮਿੱਠਾ ਲੱਗਦਾ ਗੁਰਮੁਖ ਨੇ, ਉਹਨਾਂ ਤੇ ਕੋਈ ਅਸਰ ਨਹੀਂ ਪੈਂਦਾ, ਮਨਮੁਖਾਂ ਤੇ ਅਸਰ ਪੈ ਜਾਂਦਾ। ਸਾਖਤਾਂ ਦਾ ਅਸਰ ਮਨਮੁਖਾਂ ਤੇ ਪੈ ਜਾਂਦਾ। ਹਾਂਜੀ,
ਜੇ ਗੱਲ ਕਰਤੇ ਭਾਵੈ, ਸਾ ਨਿਤ ਨਿਤ ਚੜੈ ਸਵਾਈ, ਸਭ ਝੱਖ ਝੱਖ ਮਰੈ ਲੋਕਾਈ।
ਜਿਹੜੀ ਗੱਲ ਜੇ ਗੱਲ ਕਰਤੇ ਭਾਵੈ, ਜਿਹੜੀ ਗੱਲ ਕਰਤੇ ਪੁਰਖ ਨੂੰ ਚੰਗੀ ਲੱਗਦੀ ਹੈ, Gurbani ਦੀ ਗੱਲ ਕਰਤੇ ਪੁਰਖ ਨੂੰ ਚੰਗੀ ਲੱਗਦੀ ਹੈ, ਤਾਂ ਹੀ ਉਹਨੇ ਮੂੰਹੋਂ ਕਢਾਈ ਹੈ। ਸਾ ਨਿਤ ਨਿਤ ਚੜੇ ਸਵਾਈ, ਉਹਦੀ ਤਾਂ ਨਿਤ ਨਿਤ ਚੜ੍ਹਦੀ ਕਲਾ ਹੁੰਦੀ ਹੈ, ਉਸ ਗੱਲ ਦੀ ਸੰਸਾਰ ਜਾਂ ਪ੍ਰਗਟ ਹੁੰਦੀ ਹੈ। ਨਿਤ ਨਿਤ ਸਵਾਈ ਚੜ੍ਹਦੀ ਕਲਾ ਹੋਈ ਜਾਂਦੀ ਹੈ, ਜਿੰਨਾ ਮਰਜ਼ੀ ਜ਼ੋਰ ਲਾਈ ਜਾਣ ਸਾਰੇ, ਉਹ ਨਹੀਂ ਰੁਕ ਸਕਦੀ ਹੈ। ਜਿੰਨੀਆਂ ਮਰਜ਼ੀ ਪਾਬੰਦੀਆਂ ਲਾ ਲੈਣ, ਉਹ ਨਹੀਂ ਰੁਕਣੀ ਹੈਗੀ। ਉਹ ਤਾਂ ਆਪਣੇ ਆਪ ਨੂੰ ਨਰਕਾਂ ਨੂੰ ਰਸੇ ਵੜਦੇ ਨੇ, ਉਹ ਆਪ ਨਰਕੀ ਜੀਵ ਬਣਦੇ ਨੇ, ਇਹਦੇ ਰਾਹ ਦੇ ਰੋੜੇ ਬਣ ਕੇ। ਫਰਕ ਕੋਈ ਨਹੀਂ ਪੈਣਾ ਉਹਨਾਂ ਦੇ, ਝੱਖ ਮਾਰਿਆ, ਉਹਨਾਂ ਦੇ ਰਾਹ 'ਚ ਰੋੜੇ ਬਣੇ, ਕੋਈ ਫਰਕ ਨਹੀਂ ਪੈਣਾ। ਜਿਹੜੇ ਸਬਾਈ Gurbani ਕਹਿੰਦੀ ਹੈ ਇਹ ਗੱਲ, ਪਰਮੇਸ਼ਰ ਦਾ ਹੁਕਮ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਸਭ ਝੱਖ ਝੱਖ ਮਰੈ ਲੁਕਾਈ, ਸਾਰੀ ਲੁਕਾਈ ਝੱਖ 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 ਮਾਰਦੀ ਮਾਰਦੀ ਮਰ ਜਾਂਦੀ ਹੈ। ਇਹ ਜਿਹੜਾ Gurmat ਦਾ ਗਿਆਨ ਹੈ, Gurmat ਦੀ ਵਿਚਾਰਧਾਰਾ ਹੈ, ਜਦ ਚੜ੍ਹਨ ਲੱਗਦੀ ਹੈ ਇਹਨੂੰ ਕੋਈ ਰੋਕ ਨਹੀਂ ਸਕਦਾ, ਫਿਰ ਨਹੀਂ ਰੋਕ ਸਕਦਾ।
ਠੀਕ ਹੈ ਜੀ, ਇੱਥੇ ਚੌਥੀ ਪੌੜੀ ਸਮਾਪਤੀ ਹੈ ਜੀ।
ਹਾਂਜੀ।